ਤੇ ਅੱਜ ਗੱਲ ਕਰਦੇ ਹਾਂ ਅਸੀਂ ਅ, ਕਲੀਸਿਆ ਦਾ ਜੋ ਮਿਸ਼ਨ ਹੈ, ਸਾਡਾ ਜੋ ਇੱਕ ਟੀਚਾ ਹੈ ਉਹ ਕੀ ਹੈ। ਤੇ ਅਸੀਂ ਦੇਖਦੇ ਹਾਂ ਕਿ ਜਿਵੇਂ ਅ, ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਕਿਹਾ, ਮੱਤੀ ਦੀ ਇੰਜੀਲ ਉਸ ਦਾ ਅਠਾਈ ਅਧਿਆਇ ਤੇ ਉਸ ਦੀਆਂ ਸੋਲਾਂ ਆਇਤਾਂ ਲੈ- ਤੋਂ ਲੈ ਕੇ ਤੇ ਵੀਹ ਆਇਤਾਂ ਤੱਕ, ਉਹਦੇ ਵਿੱਚ ਪ੍ਰਭੂ ਕਹਿੰਦਾ ਹੈ ਕਿ ਜਗ੍ਹਾ ਜਗ੍ਹਾ ਜਾ ਕੇ ਮੇਰੇ ਨਾਂ ਦਾ, ਮੇਰੀ ਖੁਸ਼ਖਬਰੀ ਦਾ ਪ੍ਰਚਾਰ ਕਰੋ ਅਤੇ ਅ, ਲੋਕਾਂ ਨੂੰ ਮੇਰੇ ਚੇਲੇ ਬਣਾਓ ਤੇ ਜੋ ਕੋਈ ਵਿਸ਼ਵਾਸ ਕਰਦਾ ਹੈ, ਜੋ ਪਾਪਾਂ ਤੋਂ ਤੌਬਾ ਕਰਦਾ ਹੈ, ਉਸ ਨੂੰ ਅ, ਬਪਤਿਸਮਾ ਦਿਓ ਤੇ ਉਸ ਨੂੰ ਉਹ ਚੀਜ਼ਾਂ ਸਿਖਾਓ ਜੋ ਕਿ ਵਚਨ ਦੇ ਵਿੱਚ ਪ੍ਰਭੂ ਨੇ ਸਾਨੂੰ ਦੱਸੀਆਂ ਹੋਈਆਂ ਨੇ। ਅਤੇ ਉਹ ਕਹਿੰਦਾ ਹੈ ਕਿ ਮੈਂ ਜੁਗਾਂ ਜੁਗਾਂ ਤੱਕ, ਹਮੇਸ਼ਾ ਤੱਕ ਤੁਹਾਡੇ ਨਾਲ ਹਾਂ। ਤੇ ਅਸੀਂ ਇਹ ਗੱਲ ਨੂੰ ਜੇ ਦੇਖੀਏ ਤੇ ਅਸੀਂ ਤਿੰਨ ਗੱਲਾਂ ਨੂੰ ਦੇਖਦੇ ਹਾਂ ਜੋ ਕਿ ਇੱਕ ਕਲੀਸਿਆ ਦੇ ਮਿਸ਼ਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਅ, ਚਾਹੀਦੀਆਂ ਨੇ। ਉਹ ਇਹ ਹੈ, ਪਹਿਲਾ ਤਾਂ ਇਹ ਹੈ ਕਿ ਉਹ ਪ੍ਰਭੂ ਨੂੰ ਜਾਣੇ, ਪ੍ਰਭੂ ਨੂੰ ਜਾਣੇ। ਕਲੀਸਿਆ ਜੋ ਪ੍ਰਭੂ ਦੇ ਕਹੇ ਹੋਏ ਕੰਮਾਂ 'ਤੇ ਚੱਲਦੀ ਹੈ, ਉਹੀ ਕਲੀਸਿਆ ਸਹੀ ਕਲੀਸਿਆ ਹੁੰਦੀ ਹੈ। ਜਿਹੜੀ ਕਲੀਸਿਆ ਆਪਣੇ ਕੰਮਾਂ 'ਤੇ ਜਾਰੀ ਰ ਜਾਂ ਆਪਣੇ ਆਪ ਨੂੰ ਜਾਰੀ ਰੱਖਦੀ ਹੈ, ਜਿਵੇਂ ਕਿ ਅ, ਕਈ ਅਸੀਂ ਫੇਰ ਦੇਖਦੇ ਹਾਂ ਵਿਮਨ ਪ੍ਰੀਚਰਸ ਹੈ ਨਾ, ਔਰਤਾਂ ਪ੍ਰਚਾਰਕ ਪ੍ਰਚਾਰਕ ਬਣੀਆਂ ਹੋਈਆਂ ਨੇ, ਜਾਂ ਅ, ਜਾਂ ਸਕੈਂਡਲ ਹੁੰਦੇ ਨੇ ਚਰਚਾਂ ਦੇ ਵਿੱਚ, ਹੈ ਨਾ, ਜਾਂ ਅ, ਚੋ ਪਾਸਟਰ ਚੋਰੀ ਕਰਦੇ ਨੇ ਪੈਸੇ, ਜਾਂ ਚਰਚ ਮੈਂਬਰ ਚੋਰੀ ਕਰਦੇ ਨੇ ਪੈਸੇ, ਜਾਂ ਸਿਰਫ ਇੱਕ ਚਰਚ ਸੋਸ਼ਲ ਗੈਦਰਿੰਗ ਬਣਾ ਕੇ ਕਈ ਲੋਕਾਂ ਨੇ ਰੱਖ ਦਿੱਤੀ ਹੁੰਦੀ ਹੈ ਕਿ ਵੀ ਸ- ਖੁਦਾ ਦੇ ਵਚਨ ਨੂੰ ਮਹੱਤਵ ਨਹੀਂ ਦਿੰਦੇ ਲੋਕ, ਪਰ ਆਪਣੇ ਵਚਨਾਂ ਨੂੰ ਮਹੱਤਵ ਦਿੰਦੇ ਨੇ। ਜਿੱਦਾਂ ਸਟੋਰੀਆਂ ਦੱਸੀ ਜਾਣੀਆਂ ਜਾਂ ਗਵਾਹੀਆਂ, ਇੱਕ ਇੱਕ ਡੇਢ ਡੇਢ ਘੰਟੀਆਂ ਲ- ਘੰਟੇ ਲੰਬੀਆਂ ਲੋਕੀ ਗਵਾਹੀਆਂ ਦਿੰਦੇ ਨੇ, ਪਰ ਜਦੋਂ ਉਹ ਗਵਾਹੀ ਨੂੰ ਤੁਸੀਂ ਫੋਲ ਕੇ ਦੇਖੋ, ਉਹਦੇ ਵਿੱਚ ਨਾ ਤਾਂ ਕੋਈ ਖੁਦਾ ਦੀ ਗੱਲ ਹੁੰਦੀ ਹੈ ਅਤੇ ਨਾ ਹੀ ਮੁਕਤੀ ਦੀ ਗੱਲ ਹੁੰਦੀ ਹੈ। ਉਹ ਸਿਰਫ ਇਹੀ ਗੱਲ ਕਰਦੇ ਨੇ ਕਿ ਮੈਂ ਆਪਣੇ ਆਪ ਨੂੰ ਕਿਵੇਂ ਲੋਕਾਂ ਨੂੰ ਅ, ਦਿਖਾ ਸਕਾਂ, ਆਪਣੇ ਆਪ ਨੂੰ, ਆਪਣੇ ਐਕਸਲੈਂਸੀ ਨੂੰ ਜਾਂ ਆਪਣੇ ਵਧੀਆ ਪਣ ਨੂੰ ਮੈਂ ਕਿੱਦਾਂ ਲੋਕਾਂ ਤੱਕ ਪਹੁੰਚਾ ਦੇਵਾਂ। ਅਤੇ ਇੱਦਾਂ ਦੇ ਕੰਮਾਂ ਨੂੰ ਚਰਚਾਂ ਦੇ ਵਿੱਚ ਤਾਂ ਕਰਨਾ ਚਾਹੀਦਾ ਨਹੀਂ ਹੈ। ਅਤੇ ਅਸੀਂ ਦੇਖਦੇ ਹਾਂ ਵੀ ਖੁਦਾ ਦੇ ਵਚਨ 'ਚ ਜੋ ਕਲੀਸਿਆ ਅ, ਧਿਆਨ ਦਿੰਦੀ ਹੈ, ਉਹੀ ਕਲੀਸਿਆ ਖੁਦਾਵੰਦ ਦੇ ਨਾਲ ਚੱਲਦੀ ਹੈ। ਅਤੇ ਪਹਿਲੀ ਗੱਲ ਤਾਂ ਇਹ ਹੋ ਗਈ ਕਿ ਉਹ ਆਪਣੇ ਖੁਦਾਵੰਦ ਨੂੰ ਜਾਣਦੀ ਹੈ, ਕਿਉਂਕਿ ਜੇ ਖੁਦਾਵੰਦ ਅ, ਦੇ ਅਸੀਂ ਸਰੀਰ ਹਾਂ, ਜੋ ਕਿ ਕਲੀਸਿਆ ਖੁਦਾਵੰਦ ਦਾ ਸਰੀਰ ਹੈ, ਅਤੇ ਖੁਦਾਵੰਦ ਕਲੀਸਿਆ ਦਾ ਸਿਰ ਹੈ, ਅਤੇ ਜਿੱਧਰ ਸਿਰ ਜਾਂਦਾ ਹੈ ਉੱਧਰ ਹੀ ਕਲੀਸਿਆ ਜਾਂਦੀ ਹੈ। ਅਤੇ ਇਹ ਤਾਂ ਹੋ ਗਈ ਪਹਿਲੀ ਗੱਲ ਕਿ ਉਹ ਆਪਣੇ ਖੁਦਾਵੰਦ ਨੂੰ ਜਾਣੇ, ਪ੍ਰਭੂ ਨੂੰ ਜਾਣੇ। ਦੂਜੀ ਗੱਲ ਇਹ ਹੈ ਕਿ ਅ, ਕਲੀਸਿਆ ਦੇ ਵਿੱਚ ਸਾਨੂੰ ਚਾਹੀਦਾ ਹੈ ਕਿ ਅਸੀਂ ਅ, ਖੁਦਾਵੰਦ ਦੇ ਲੋਕਾਂ ਨਾਲ ਪਿਆਰ ਰੱਖੀਏ।
ਤੇ ਖੁਦਾਵੰਦ ਦੇ ਲੋਕਾਂ ਨੂੰ ਤਸੱਲੀ ਦਈਏ, ਜਿਵੇਂ ਕਿ ਅਸੀਂ ਪਹਿਲਾਂ ਵੀ ਦੇਖਿਆ। ਤੇ ਜੋ ਚੰਗੀ ਕਲੀਸਿਆ ਹੁੰਦੀ ਹੈ, ਉਹ ਨਾ ਹੀ ਸਿਰਫ ਪ੍ਰਭੂ ਦੇ ਨਾਲ ਚੱਲਦੀ ਹੈ, ਪਰ ਉਹ ਇੱਕ ਦੂਸਰੇ ਨਾਲ ਵੀ ਚੱਲਦੀ ਹੈ। ਪ੍ਰਭੂ ਦੇ ਲੋਕ ਇੱਕ ਦੂਸਰੇ ਨਾਲ ਚੱਲਦੇ ਹਨ, ਉਹ ਵਚਨਾਂ ਉੱਤੇ ਧਿਆਨ ਲਾਉਂਦੇ ਹਨ, ਉਹ ਪ੍ਰਾਰਥਨਾ ਉੱਤੇ ਧਿਆਨ ਲਾਉਂਦੇ ਨੇ, ਉਹ ਸੰਗਤ ਉੱਤੇ ਧਿਆਨ ਲਾਉਂਦੇ ਨੇ, ਉਹ ਇਕੱਲ ਇਕੱਲੇ ਨਹੀਂ ਰਹਿੰਦੇ। ਅੱਜ ਕੱਲ੍ਹ ਅਸੀਂ ਕੀ ਦੇਖਦੇ ਹਾਂ, ਕਈ ਲੋਕ ਜੋ ਹੁੰਦੇ ਨੇ ਇੰਨੇ ਕਨਫਿਊਜ਼ ਹਨ। ਮੈਂ ਇਹ ਨਹੀਂ ਕਹਿੰਦਾ ਸ਼ਾਇਦ ਉਹ ਮਸੀਹੀ ਨਾ ਹੋਣ, ਸ਼ਾਇਦ ਹੋਣ ਚਾਹੇ ਨਾ ਹੋਣ, ਉਹ ਸਿਰਫ ਖੁਦਾਵੰਦ ਜਾਣਦਾ ਹੈ। ਪਰ ਮੈਂ ਕਈ ਲੋਕਾਂ ਨੂੰ ਦੇਖਦਾ ਹਾਂ ਵੀ ਉਹ ਕਈ ਵਾਰੀ ਇੱਥੇ ਸਾਡੇ ਚਰਚ ਵੀ ਆਉਂਦੇ ਨੇ ਅਤੇ ਉਹ ਇੱਕ ਵਾਰ ਆਉਂਦੇ ਨੇ, ਫਿਰ ਅਸੀਂ ਉਹਨੂੰ ਉਹਨਾਂ ਨੂੰ ਕਿੰਨ ਕਦੀ ਦੇਖਦੇ ਨਹੀਂ ਹਾਂ। ਕਾਫੀ ਮਹੀਨੇ ਨਿਕਲ ਜਾਂਦੇ ਨੇ ਜਾਂ ਸਾਲ ਨਿਕਲ ਜਾਂਦੇ ਨੇ, ਉਹ ਫਿਰ ਦੁਬਾਰਾ ਆਉਂਦੇ ਨੇ ਉਹ ਲੋਕ। ਫਿਰ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਹਾਂ ਕਿ ਤੁਸੀਂ ਸੰਗਤ ਕਿੱਥੇ ਰੱਖੀ ਫਿਰ? ਅਤੇ ਉਹ ਕਹਿੰਦੇ ਨੇ ਕਿ ਅਸੀਂ ਅੱਜ ਇਸ ਚਰਚ ਜਾਂਦੇ ਹਾਂ, ਫਿਰ ਅਗਲੇ ਸੰਡੇ ਦੂਜੇ ਚਰਚ ਜਾਂਦੇ ਹਾਂ, ਜੇ ਮਨ ਕੀਤਾ ਗਏ, ਨਹੀਂ ਕੀਤਾ ਨਾ ਗਏ। ਪਰ ਇਹ ਗਲਤ ਗੱਲ ਹੈ, ਕਿਉਂਕਿ ਬਾਈਬਲ ਸਾਨੂੰ ਦੱਸਦੀ ਹੈ ਕਿ ਚਰਚ ਮੈਂਬਰਸ਼ਿਪ ਬਹੁਤ ਜ਼ਰੂਰੀ ਹੁੰਦੀ ਹੈ। ਇੱਕ ਚਰਚ ਨੂੰ ਚੁਣੋ, ਇੱਕ ਕਲੀਸਿਆ ਨੂੰ ਫੜੋ ਜਿਹਦੇ ਵਿੱਚ ਖੁਦਾਵੰਦ ਦਾ ਪ੍ਰਚਾਰ ਹੁੰਦਾ ਹੈ, ਜਿਹਦੇ ਵਿੱਚ ਖੁਦਾਵੰਦ ਦਾ ਆਤਮਾ ਕੰਮ ਕਰਦਾ ਹੈ, ਅਤੇ ਉੱਥੇ ਰਹੋ ਅਤੇ ਉੱਥੇ ਉੱਥੇ ਹਲੀਮ ਹੋ ਕੇ ਸਿੱਖਿਆ ਲਓ ਅਤੇ ਇਨਕਰੇਜਮੈਂਟ ਦਾ ਕਾਰਨ ਬਣੋ। ਦੂਜਿਆਂ ਲਈ ਵੀ ਇੱਕ ਇਨਕਰੇਜਮੈਂਟ ਦਾ ਕਾਰਨ ਬਣੋ, ਆਪਣੇ ਲਈ ਵੀ, ਅਤੇ ਆਪ ਵੀ ਦੂਜਿਆਂ ਤੋਂ ਇਨਕਰੇਜਮੈਂਟ ਲਓ, ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ ਕਿ ਰਿਲੇਸ਼ਨਸ਼ਿਪ ਕਲੀਸਿਆ ਦੇ ਵਿੱਚ ਹੋਣੇ ਬਹੁਤ ਜ਼ਰੂਰੀ ਹੁੰਦੇ ਨੇ। ਅਤੇ ਅੱਜ ਅਸੀਂ ਕੀ ਦੇਖਦੇ ਹਾਂ ਵੀ ਇੱਕ ਇਨਸਾਨ ਕੀ ਹੁੰਦਾ ਹੈ, ਉਹ ਜਗ੍ਹਾ ਜਗ੍ਹਾ ਤਾਂ ਜਾਂਦਾ ਹੈ ਚਰਚ, ਪਰ ਉਹ ਯੂਸਫੁਲ ਨਹੀਂ ਹੁੰਦਾ, ਕਿਉਂਕਿ ਨਾ ਤਾਂ ਉਹਦੀ ਜ਼ਿੰਦਗੀ 'ਚ ਕੋਈ ਸੰਗਤ ਹੁੰਦੀ ਹੈ, ਨਾ ਤਾਂ ਵੀਕਲੀ ਬੇਸਿਸ 'ਚ ਉਹਨੂੰ ਕੋਈ ਜਾਣਦਾ ਹੁੰਦਾ ਹੈ, ਅਤੇ ਉਹ ਇਨ ਇਨਸਾਨ ਇਕੱਲਾ ਹੁੰਦਾ ਹੈ। ਅਤੇ ਬਾਈਬਲ ਸਾਨੂੰ ਦੱਸਦੀ ਹੈ ਕਿ ਇੱਕ ਇਕੱਲਾ ਮਸੀਹੀ ਜੋ ਹੈ ਉਹ ਪ੍ਰਭੂ ਵੱਲੋਂ ਨਹੀਂ ਭੇਜਿਆ ਹੁੰਦਾ, ਕਿਉਂਕਿ ਬਾਈਬਲ ਦੇ ਵਿੱਚ ਅਸੀਂ ਮਸੀਹੀ ਲੋਕਾਂ ਨੂੰ ਇਕੱਲੇ ਤਾਂ ਦੇਖਦੇ ਨਹੀਂ ਹਾਂ, ਮਸੀਹੀ ਲੋਕ ਜੁੜਦੇ ਨੇ ਇੱਕ ਦੂਜੇ ਨਾਲ। ਅਤੇ ਇਸ ਕਰਕੇ ਪ੍ਰਭੂ ਕਹਿੰਦਾ ਹੈ ਕਿ ਤੁਸੀਂ ਮੇਰੀਆਂ ਭੇਡਾਂ ਹੋ ਅਤੇ ਮੇਰੀਆਂ ਭੇਡਾਂ ਮੇ ਮੇਰੀਆਂ ਆਵਾਜ਼ ਸੁਣਦੀਆਂ ਸੁਣਦੀਆਂ ਹਨ। ਭੇਡਾਂ ਕਦੀ ਵੀ ਕਦ ਇਕੱਲੀਆਂ ਇਕੱਲੀਆਂ ਨਹੀਂ ਜਾਂਦੀਆਂ, ਉਹ ਇਕੱਠੀਆਂ ਰਹਿੰਦੀਆਂ ਨੇ ਪ੍ਰਭੂ ਦੇ ਖੇਤ ਵਿੱਚ। ਅਤੇ ਤੀਜੀ ਗੱਲ ਅਸੀਂ ਦੇਖਦੇ ਹਾਂ ਕਿ ਜੋ ਕਲੀਸਿਆ ਹੁੰਦੀ ਹੈ ਉਸਦਾ ਮਿਸ਼ਨ ਕੀ ਹੁੰਦਾ ਕਿ ਉਹ ਗੁਆਚੇ ਹੋਏ ਲੋਕਾਂ ਨੂੰ ਪ੍ਰਭੂ ਦੀ ਖੁਸ਼ਖਬਰੀ ਸੁਣਾਵੇ। ਪਾਸਟਰਾਂ ਦਾ, ਪ੍ਰਚਾਰਕਾਂ ਦਾ, ਮਿਸ਼ਨਰੀਆਂ ਦਾ ਕੰਮ ਹੁੰਦਾ ਕਿ ਉਹ ਪ੍ਰਭੂ ਦੀ ਖੁਸ਼ਖਬਰੀ ਨੂੰ ਸੁਣਾਉਣ ਉਹਨਾਂ ਲੋਕਾਂ ਵਿੱਚ ਜਾ ਕੇ ਜੋ ਕਿ ਪਾਪ 'ਚ ਫਸੇ ਹੁੰਦੇ ਨੇ, ਜਿਨ੍ਹਾਂ ਕੋਲ ਕੋਈ ਉਮੀਦ, ਆਸ਼ਾ, ਸ਼ਾਂਤੀ ਨਹੀਂ ਹੈ। ਪਰ ਕਲੀਸਿਆ ਦਾ ਵੀ ਕੰਮ ਇਹ ਹੁੰਦਾ ਹੈ, ਸਿਰਫ ਪਾਸਟਰ ਦਾ ਕੰਮ ਨਹੀਂ ਹੁੰਦਾ ਇਹ, ਕਲੀਸਿਆ ਦਾ ਵੀ ਕੰਮ ਹੁੰਦਾ ਹੈ ਕਿ ਉਹ ਲੋਕਾਂ ਨੂੰ ਪ੍ਰਭੂ ਦੇ ਬਾਰੇ ਦੱਸਣ, ਪ੍ਰਭੂ ਦੀ ਖੁਸ਼ਖਬਰੀ ਦੇ ਬਾਰੇ। ਇਵੈਂਜਲਿਜ਼ਮ, ਆਊਟਰੀਚ, ਮਿਸ਼ਨ ਵਰਕ, ਅਸੀਂ ਕਈ ਇੱਦਾਂ ਦੀਆਂ ਗੱਲਾਂ ਕਰਦੇ ਹਾਂ, ਕਈ ਇੱਦਾਂ ਦੇ ਚੰਗੇ ਕੰਮਾਂ 'ਚ ਹਿੱਸਾ ਲੈਂਦੇ ਹਾਂ ਜੋ ਕਿ ਪ੍ਰਭੂ ਨੇ ਸਾਨੂੰ ਕਹੇ ਹੋਏ ਨੇ, ਤਾਂ ਕਿ ਅਸੀਂ ਉਹਨਾਂ ਲੋਕਾਂ ਤੱਕ ਪ੍ਰਭੂ ਦਾ ਵਚਨ ਪਹੁੰਚਾ ਦਈਏ ਜਿਨ੍ਹਾਂ ਦੇ ਵਿੱਚ ਪ੍ਰਭੂ ਦਾ ਆਤਮਾ ਨਹੀਂ ਕੰਮ ਕਰਦਾ, ਜੋ ਪਾਪ 'ਚ ਲੋਕ ਫਸੇ ਹੋਏ ਨੇ। ਤੇ ਪਾਪ 'ਚ ਲੋਕ ਉਹ ਫਸੇ ਹੋਏ ਨੇ ਜੋ ਲੋਕ ਪ੍ਰਭੂ ਤੋਂ ਦੂਰ ਨੇ। ਤੇ ਪ੍ਰਭੂ ਤਾਂ ਚੰਗਾ ਖੁਦਾ ਹੈ, ਉਹ ਤਾਂ ਚੰਗਾ ਸਾਰਿਆਂ ਨਾਲ ਕਰਦਾ ਹੈ ਤੇ ਉਹ ਚਾਹੁੰਦਾ ਹੈ ਕਿ ਉਸਦੀ ਸਦੀ ਉਸਦਾ ਜੋ ਸਦੀਵਕ ਜੀਵਨ ਹੈ ਉਹ ਸਾਰਿਆਂ ਨੂੰ ਮਿਲ ਜਾਵੇ। ਆਤਮਿਕ ਜੀਵਨ, ਸਦੀਪਕ ਜੀਵਨ, ਕਦੀ ਨਾ ਖਤਮ ਹੋਣ ਵਾਲਾ ਜੀਵਨ। ਕਿਉਂਕਿ ਇੱਕ ਇੱਦਾਂ ਦਾ ਟਾਈਮ ਆਉਂਦਾ ਹੈ ਜਦੋਂ ਪ੍ਰਭੂ ਨੇ ਆਪਣਾ ਸਿੰਘਾਸਨ ਇਸ ਦੁਨੀਆ 'ਤੇ ਲਾਉਣਾ ਹੈ ਅਤੇ ਉਸਨੇ ਦੁਨੀਆ ਦਾ ਨਿਆਂ ਕਰਨਾ ਹੈ, ਅਤੇ ਜੋ ਲੋਕ ਪਾਪ 'ਚ ਫਸੇ ਹੋਏ ਨੇ, ਜੋ ਜਿਨ੍ਹਾਂ ਲੋਕਾਂ ਨੇ ਤੌਬਾ ਨਹੀਂ ਕੀਤੀ ਅਤੇ ਆਪਣੇ ਪਾਪਾਂ ਤੋਂ ਨਹੀਂ ਮੁੜੇ, ਉਹਨਾਂ ਨੂੰ ਖੁਦਾਵੰਦ ਨੇ ਇਨਕਾਰ ਕਰ ਦੇਣਾ ਹੈ ਅਤੇ ਉਹ ਲੋਕ ਨਰਕ ਦੀ ਅੱਗ ਵਿੱਚ ਸਿੱਟ ਜਾ ਸਿੱਟੇ ਜਾਣਗੇ। ਇਹ ਬਾਈਬਲ ਬਹੁਤ ਹੀ ਕਲੀਅਰ ਟ੍ਰਿਕ ਤਰੀਕੇ ਨਾਲ ਸਾਨੂੰ ਸਮਝਾਉਂਦੀ ਹੈ ਇਹ ਗੱਲ। ਅਤੇ ਜੋ ਲੋਕ ਪ੍ਰਭੂ 'ਚ ਪਾਏ ਗਏ ਉਹ ਪ੍ਰਭੂ ਦੇ ਰਾਜ ਵਿੱਚ ਸ਼ਾਮਿਲ ਹੋਣਗੇ। ਅਤੇ ਅਸੀਂ ਚਾਹੁੰਦੇ ਹਾਂ ਕਿ ਖੁਦਾਵੰਦ ਦੇ ਰਾਜ ਵਿੱਚ ਲੋਕ ਪਹੁੰਚਣ, ਅਤੇ ਖੁਦਾਵੰਦ ਵੀ ਚਾਹੁੰਦਾ ਹੈ ਕਿ ਕਲੀਸਿਆ ਲੋਕਾਂ ਨੂੰ ਦੱਸੇ ਕਿ ਇੱਕ ਤਾਂ ਸਮਾਂ ਆ ਰਿਹਾ ਹੈ ਜਿਹਦੇ ਵਿੱਚ ਪ੍ਰਭੂ ਨੇ ਸਾਰੇ ਲੋਕਾਂ ਦਾ ਨਿਆਂ ਕਰਨਾ ਹੈ। ਜੋ ਲੋਕ ਪ੍ਰਭੂ ਯਿਸੂ ਮਸੀਹ 'ਚ ਪਾਏ ਜਾਂਦੇ ਨੇ ਉਹੀ ਬਚਾਏ ਜਾਂਦੇ ਨੇ। ਸਾਨੂੰ ਇੱਕ ਗੱਲ ਉੱਤੇ ਧਿਆਨ ਦੇਣ ਦੀ ਲੋੜ ਹੈ। ਜ਼ਰੂਰੀ ਨਹੀਂ ਹੈ ਕਿ ਜੇ ਕੋਈ ਕਿਸੇ ਚਰਚ ਵਿੱਚ ਦਸ ਹਜ਼ਾਰ ਲੋਕ ਜਾਂਦੇ ਨੇ ਜਾਂ ਪੰਦਰਾਂ ਹਜ਼ਾਰ ਲੋਕ ਜਾਂਦੇ ਨੇ, ਇੰਡੀਆ ਵਿੱਚ ਵੀ ਦੇਖਦੇ ਹਾਂ, ਅਮਰੀਕਾ ਜਾਂ ਹੋਰ ਕਈ ਇਲਾਕਿਆਂ 'ਚ ਵੀ ਦੇਖਦੇ ਹਾਂ, ਜੇ ਜੇ ਤੁਹਾਡੇ ਚਰਚ ਜਾਂ ਇੱਦਾਂ ਦੀ ਕਲੀਸਿਆ ਹੁੰਦੀ ਹੈ ਜਿਹਦੇ ਵਿੱਚ ਬਹੁਤ ਹੀ ਮਿਰੇਕਲ ਹੁੰਦੇ ਨੇ ਜਾਂ ਬਹੁਤ ਹੀ ਵੱਡੇ ਮੌਜੇ ਕਰਦੇ ਨੇ, ਜਿਨ੍ਹਾਂ ਦਾ ਕੋਈ ਐਕਚੁਅਲੀ ਆਪਾਂ ਇਨਵੈਸਟੀਗੇਸ਼ਨ ਨਹੀਂ ਕਰ ਸਕਦੇ, ਪਰ ਉਹ ਸਿਰਫ ਵੀਡੀਓ 'ਤੇ ਦਿਖਾ ਦਿੰਦੇ ਨੇ ਕਿ ਇਹ ਇਨਸਾਨ ਨੂੰ ਸ਼ਿਫਾ ਮਿਲੀ ਹੈ ਜਾਂ ਇਹ ਇਨਸਾਨ ਨੂੰ ਦੀ ਅੱਖਾਂ ਖੁੱਲ੍ਹ ਗਈਆਂ ਵਗੈਰਾ ਵਗੈਰਾ। ਜ਼ਰੂਰੀ ਨਹੀਂ ਹੈ ਕਿ ਜੇ ਉਹ ਕਲੀਸਿਆਵਾਂ ਦੇ ਵਿੱਚ ਲੋਕ ਜਾਂਦੇ ਨੇ ਉਹ ਸਾਰੇ ਬਚੇ ਹੋਏ ਹੋਣ, ਕਿਉਂਕਿ ਜੇ ਅਸੀਂ ਪ੍ਰਭੂ ਕੋਲ ਆਉਂਦੇ ਹਾਂ ਸਿਰਫ ਆਪਣੀ ਜ਼ਿੰਦਗੀ ਬਿਹਤਰ ਕਰਨ ਲਈ, ਫਿਰ ਅਸੀਂ ਪ੍ਰਭੂ ਨੂੰ ਨਹੀਂ ਜਾਣਦੇ। ਪ੍ਰਭੂ ਸਾਡੀ ਜ਼ਿੰਦਗੀਆਂ 'ਚ ਆਉਂਦਾ ਹੈ ਤਾਂ ਕਿ ਉਹ ਸਾਨੂੰ ਮਾ ਪਾਪ ਦੀ ਸਜ਼ਾ ਤੋਂ ਬਚਾ ਸਕੇ, ਸਾਨੂੰ ਦੂਜੀ ਮੌਤ ਤੋਂ ਬਚਾ ਸਕੇ ਜੋ ਕਿ ਨਰਕ ਵਾਲੀ ਮੌਤ ਹੁੰਦੀ ਹੈ, ਸਾਨੂੰ ਉਹ ਤੋਂ ਬਚਾ ਸਕੇ ਅਤੇ ਸਾਨੂੰ ਆਪਣੇ ਪਿਤਾ ਨਾਲ ਜੋੜ ਦੇਵੇ, ਸਾਨੂੰ ਆਪਾਂ ਨੂੰ ਆਪਣਾ ਪਵਿੱਤਰ ਆਤਮਾ ਦੇ ਦੇਵੇ ਤਾਂ ਕਿ ਅਸੀਂ ਪ੍ਰਭੂ ਦੇ ਰਾਜ ਵਿੱਚ ਦਾਖਲ ਹੋ ਜਾਈਏ ਅਤੇ ਪ੍ਰਭੂ ਦੇ ਕੰਮਾਂ ਨੂੰ ਕਰੀਏ ਜੋ ਜਿਨ੍ਹਾਂ ਨਾਲ ਪ੍ਰਭੂ ਦੇ ਕ ਦੇ ਨਾਂ ਨੂੰ ਮਹਿਮਾ ਮਿਲਦੀ ਹੈ। ਇਹ ਇੱਕ ਮਸੀਹੀ ਜੀਵਨ ਦਾ ਲਕਸ਼ ਹੁੰਦਾ ਹੈ, ਪ੍ਰਭੂ ਦੀ ਮਹਿਮਾ। ਅਤੇ ਪ੍ਰਭੂ ਦੀ ਮਹਿਮਾ ਦੇ ਵਿੱਚ ਹੀ ਸਾਡਾ ਭਲਾ ਹੈ, ਕਿਉਂਕਿ ਪ੍ਰਭੂ ਦੀ ਮਹਿਮਾ ਉਹੀ ਲੋਕ ਕਰਦੇ ਨੇ ਜਿਨ੍ਹਾਂ ਕੋਲ ਸਦੀਵਕ ਜੀਵਨ ਹੈ, ਜਿਨ੍ਹਾਂ ਕੋਲ ਸ਼ਾਂਤੀ ਸੰਤੁਸ਼ਟੀ ਪ੍ਰਭੂ ਦੀ ਆ ਗਈ। ਅਤੇ ਜ਼ਰੂਰੀ ਨਹੀਂ ਹੈ ਕਿ ਜੇ ਤੁਸੀਂ ਪ੍ਰਭੂ ਕੋਲ ਆਉਂਦੇ ਹੋ ਤੁਹਾਡੀ ਸਾ ਤੁਹਾਡੀਆਂ ਸਾਰੀਆਂ ਮੁਸੀਬਤਾਂ ਦੂਰ ਹੋ ਜਾਵੇ, ਇਹ ਕਿਤੇ ਨਹੀਂ ਲਿਖਿਆ ਬਾਈਬਲ ਦੇ ਵਿੱਚ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਮਿਸ਼ਨ ਉੱਤੇ ਧਿਆਨ ਦਈਏ।
ਤੇ ਮਿਸ਼ਨ ਚਰਚ ਦਾ ਇਹੀ ਹੈ, ਕਲੀਸਿਆ ਦਾ ਇਹ ਹੈ ਕਿ ਉਹ ਇਸ ਧਰਤੀ ਦਾ ਲੂਣ, ਇਸ ਧਰਤੀ ਦਾ ਰੌਸ਼ਨੀ ਬਣੇ। ਜਿਵੇਂ ਕਿ ਅਸੀਂ ਮੱਤੀ ਦੀ ਕਿਤਾਬ 'ਚ ਪੜ੍ਹਦੇ ਹਾਂ, ਪ੍ਰਭੂ ਕਹਿੰਦਾ ਹੈ ਕਿ ਤੁਸੀਂ ਸੰਸਾਰ ਦੀ ਜੋਤ ਹੋ ਤੇ ਤੁਸੀਂ ਸੰਸਾਰ ਦਾ ਲੂਣ ਹੋ। ਤੇ ਅਸੀਂ ਉਹ ਕੰਮ ਕਰੀਏ ਜੋ ਇੱਕ ਜੋਤ ਕਰਦੀ ਹੈ, ਲਾਈਟ, ਤੇ ਅਸੀਂ ਉਹ ਕੰਮ ਕਰੀਏ ਕਿ ਜੋ ਇੱਕ ਲੂਣ ਕਰਦਾ ਹੈ। ਲੂਣ ਇੱਕ ਸਵਾਦ ਦਿੰਦਾ ਹੈ ਖਾਣੇ ਵਿੱਚ, ਤੇ ਖਾਣੇ ਦੇ ਵਿੱਚ ਸਵਾਦ ਦਾ ਮਤਲਬ ਕੀ ਹੈ ਕਿ ਅਸੀਂ ਲੋਕਾਂ ਨੂੰ ਖੁਸ਼ਖਬਰੀ ਦਈਏ ਤੇ ਲੋਕਾਂ ਨੂੰ ਖੁਸ਼ ਕਰ ਦਈਏ। ਜਦੋਂ ਉਹਨਾਂ ਨੂੰ ਸਾਲਵੇਸ਼ਨ ਮਿਲਦੀ ਹੈ, ਮੁਕਤੀ ਮਿਲਦੀ ਹੈ, ਤੇ ਉਹ ਖੁਸ਼ ਹੋ ਜਾਂਦੇ ਹਨ, ਧੰਨ ਹੋ ਜਾਂਦੇ ਹਨ, ਬਲੈਸਡ ਹੋ ਜਾਂਦੇ ਹਨ। ਪ੍ਰਭੂ ਚਾਹੁੰਦਾ ਹੈ ਕਿ ਅਸੀਂ ਇਹਨਾਂ ਤਿੰਨਾਂ ਗੱਲਾਂ 'ਤੇ ਧਿਆਨ ਦਈਏ ਕਿ ਅਸੀਂ ਪ੍ਰਭੂ ਵੱਲ ਦੇਖੀਏ, ਅਸੀਂ ਇੱਕ ਦੂਜੇ ਵੱਲ ਵੀ ਦੇਖੀਏ ਤੇ ਇੱਕ ਦੂਜੇ ਨੂੰ ਹੁੰਗਾਰਾ ਦਈਏ, ਆਤਮਾ ਦੇ ਵਿੱਚ ਚੱਲੀਏ ਤੇ ਇੱਕ ਦੂਜੇ ਨਾਲ ਸੰਗਤ ਰੱਖੀਏ, ਇੱਕ ਦੂਜੇ ਨਾਲ ਯੂਨਿਟੀ ਰੱਖੀਏ। ਤੇ ਤੀਜੀ ਗੱਲ ਵੀ ਅਸੀਂ ਗੁਆਚੇ ਹੋਏ ਲੋਕਾਂ ਨੂੰ ਵੀ ਆਪਣੀ ਪ੍ਰਾਰਥਨਾਵਾਂ 'ਚ ਯਾਦ ਰੱਖੀਏ ਤੇ ਅਸੀਂ ਉਹਨਾਂ ਨੂੰ ਉਹਨਾਂ ਨੂੰ ਪ੍ਰਭੂ ਦਾ ਵਚਨ ਸੁਣਾਈਏ। ਤੇ ਕਈ ਗੁਆਚੇ ਲੋਕ ਸਾਡੇ ਘਰਾਂ ਦੇ ਵਿੱਚ ਵੀ ਹੁੰਦੇ ਨੇ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਘਰ ਵਾਲਿਆਂ ਲਈ ਵੀ ਪ੍ਰਾਰਥਨਾ ਕਰੀਏ, ਗੁਆਂਢੀਆਂ ਲਈ ਵੀ ਪ੍ਰਾਰਥਨਾ ਕਰੀਏ, ਕੰਮਾਂ 'ਤੇ ਜਾਂਦੇ ਹਾਂ ਉਹਨਾਂ ਲੋਕਾਂ ਲਈ ਵੀ ਪ੍ਰਾਰਥਨਾ ਕਰੀਏ, ਕਿਉਂਕਿ ਇਹਦੇ ਵਿੱਚ ਹੀ ਖੁਦਾਵੰਦ ਦੀ ਮਹਿਮਾ ਹੈ। ਤੇ ਖੁਦਾਵੰਦ ਚਾਹੁੰਦਾ ਹੈ ਕਿ ਮੇਰਾ ਮਿਸ਼ਨ ਜਗ੍ਹਾ 'ਤੇ ਜਗ੍ਹਾ ਪਹੁੰਚ ਪਹੁੰਚ ਜਾਵੇ। ਤੇ ਮੈਂ ਇਹ ਵੀ ਕਹੂੰਗਾ ਇੱਕ ਗੱਲ ਕਿ ਕਲੀਸਿਆ ਦੇ ਜੋ ਮੈਂਬਰ ਹੁੰਦੇ ਨੇ, ਉਹਨਾਂ ਨੂੰ ਚਾਹੀਦਾ ਹੈ ਕਿ ਉਹ ਕਲੀਸਿਆ ਦੇ ਵਿੱਚ ਇੱਕ ਚੰਗਾ ਹਿੱਸਾ ਬਣ ਕੇ ਪ੍ਰਭੂ ਦੀ ਸੇਵਾ ਕਰਨ। ਤੇ ਸਾਡਾ ਮਿਸ਼ਨ ਇੱਦਾਂ ਹੀ ਪੂਰਾ ਹੁੰਦਾ ਹੈ ਜਦੋਂ ਅਸੀਂ ਪ੍ਰਭੂ ਦੀ ਸੇਵਾ ਕਰਦੇ ਹਾਂ ਬਿਨਾਂ ਕੋਈ ਕੁਐਸਚਨ ਕੀਤੇ। ਠੀਕ ਹੈ, ਜੇ ਕੋਈ ਪਾਸਟਰ ਜਾਂ ਚਰਚ ਕਹਿੰਦਾ ਹੈ ਕਿ ਅਸੀਂ ਇਹ ਕੰਮ ਕਰੀਏ, ਉਹ ਉਹਨੂੰ ਜ਼ਰੂਰ ਸੋਚੋ ਵੀ ਇਹ ਕਿਉਂ ਕਰ ਰਹੇ ਨੇ ਕੰਮ। ਪਰ ਜੇ ਉਹ ਚੰਗਾ ਕੰਮ ਹੋ ਰਿਹਾ ਹੁੰਦਾ ਹੈ ਤੇ ਸਾਨੂੰ ਚਾਹੀਦਾ ਕਿ ਅਸੀਂ ਉਹ ਕੰਮ ਨੂੰ ਕੰਮ ਨੂੰ ਅੱਗੇ ਵਧਾਈਏ ਤੇ ਕੰਮ ਦੇ ਵਿੱਚ ਜੁੜੀਏ, ਕਿਉਂਕਿ ਇਹ ਕੰਮ ਪ੍ਰਭੂ ਦਾ ਕੰਮ ਹੈ। ਖੁਦਾਵੰਦ ਤੁਹਾਨੂੰ ਇਸ ਵਚਨ ਤੋਂ ਅੱਜ ਬਹੁਤ ਹੀ ਵੱਡੀ ਬਰਕਤ ਦੇਵੇ। ਆਮੇਨ।